ਇੱਥੇ ਦੋ ਗੱਲਾਂ ਮਸ਼ਹੂਰ ਨੇ, thank you ਤੇ ਸੌਰੀ।
ਤੇ ਪਲੀਜ਼।
ਪਲੀਜ਼ ਵੀ।
ਤਿੰਨ ਗੱਲਾਂ।
ਤਿੰਨ ਨੇ, ਵਾਹ।
ਹਾਂ,
Thank you, sorry ਤਾਂ ਮਤਲਬ
ਨਾਲ ਐਕਸਕਿਊਜ਼ ਮੀ।
ਓਕੇ,
ਧੱਕਾ ਮਾਰ ਕੇ ਨਹੀਂ ਲੰਘਣਾ, ਐਕਸਕਿਊਜ਼ ਮੀ ਪਲੀਜ਼।
ਓਕੇ। ਤੇ ਬਹੁਤ ਮੁਹੱਬਤ ਕਰਦੇ ਨੇ ਔਰ ਗੱਲ ਗੱਲ ਤੇ ਸੌਰੀ, thank you. ਸਾਡੇ thank you ਨਹੀਂ ਕਹਿੰਦੇ, ਧੰਨਵਾਦ ਕਰਦੇ ਨਹੀਂ। ਇਹ ਹਰ ਚੀਜ਼ ਦਾ ਧੰਨਵਾਦ ਕਰਦੇ ਆ। ਤੁਸੀਂ ਕਿਸੇ ਨੂੰ ਰਾਹ ਦੇ ਦਿੰਦੇ ਹੋ ਤੇ ਧੰਨਵਾਦ ਕਰਦੇ ਹੋ। ਅਗਰ ਤੁਸੀਂ ਕਿਸੇ ਗੱਡੀ ਦੇ ਵਾਸਤੇ ਰੁਕ ਗਏ ਹੋ ਤੇ ਉਹ ਗੱਡੀ ਵਾਲਾ ਹੱਥ ਕਰਕੇ ਲੰਘਦਾ ਵਾ, thank you ਕਰਕੇ ਲੰਘਦਾ। ਤੇ ਇਹ ਵੀਹ ਸਲੋ ਲਿਖਿਆ, ਮਤਲਬ ਇੱਥੇ ਵੀਹ ਦੀ ਸਪੀਡ ਆ। ਜਿੰਨੀ ਸਪੀਡ ਹੋਊਗੀ ਗੱਡੀਆਂ ਦੀ, ਉਨੀ ਸਪੀਡ ਤੇ ਹੀ ਚੱਲਦੀਆਂ ਨੇ, ਉਸ ਤੋਂ ਤੇਜ਼ ਕੋਈ ਨਹੀਂ ਚੱਲਦਾ।
ਐਂਬੂਲੈਂਸ ਜਾਂ ਪੁਲਿਸ ਦੀ ਗੱਡੀ ਆ ਗਈ, ਸਾਇਰਨ ਦੇ ਕੇ ਸਾਰੀਆਂ ਗੱਡੀਆਂ ਸਾਈਡ ਤੇ ਹੋ ਜਾਣਗੀਆਂ।
ਹੂੰ ਓਕੇ, Very good.
ਇਸ ਗੱਲ
ਤੇ ਐਂਬੂਲੈਂਸ ਤੇ ਪੁਲਿਸ ਦੀ ਗੱਡੀ, ਪਹਿਲਾਂ ਪੁਲਿਸ ਦੀ ਗੱਡੀ ਲੰਘੀ ਆ ਪਿੱਛੇ, ਬਹੁਤ ਤੇਜ਼ ਸੀਗੀ ਤੇ ਉਹਨਾਂ ਨੂੰ ਕੋਈ ਕਾਹਲੀ ਹੋਊਗੀ, ਪਰ ਫਿਰ ਵੀ।
ਮੈਂ ਤਾਂ ਇੱਕ ਚੀਜ਼ ਦਿਖਾ ਕੇ ਲਿਆਉਣੀ ਉੱਧਰ
ਹਾਂਜੀ,
ਉਹ ਬੈਗ ਫੜ ਲਾ, ਨਹੀਂ ਕੋਲ ਚੱਕਣੀ।
ਕੋਈ ਨਹੀਂ, ਚੱਕ ਲੈਣਾ।
ਮੈਂ ਕਿਹਾ ਸੀਗਾ ਆਹੋ ਉਧਰ ਜਿੱਥੇ ਜਿੱਥੇ ਚੱਕੂਗੀ।
ਤੇ ਹੁਣ ਅਸੀਂ ਕੁਛ ਦੇਖਣ ਚੱਲੇ ਆ, ਪਤਾ ਨਹੀਂ ਕੀ ਦਿਖਾਉਣਗੇ ਮੈਡਮ ਪਰਮ ਸੰਧਾਵਾਲੀਆ ਜੀ।
ਮੈਂ ਮੈਡਮ ਨਹੀਂ ਹੈਗੀ, ਮੈਂ ਭੈਣ ਜੀ ਹਾਂ।
ਹਾਂਜੀ, ਭੈਣ ਜੀ ਕਹਿ ਦਿੰਦੇ ਆ। ਭੈਣ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ।